ਉਹ ਛੋਟਾ ਭਰਾ ਵਾ, ਉਹ ਚਾਰ ਸਾਲ ਪਹਿਲਾਂ ਅਸੀਂ ਬੇਦਖਲ ਕਰਤਾ ਸੀ।
ਹੂੰ
ਉਹਨਾਂ ਦੀ ਕਰ- ਕਰਤੂਤ ਸਹੀ ਨਹੀਂ ਸੀ ਨਾ ਉਹਦੀ ਘਰਵਾਲੀ ਦੇ। ਹੋਇਆ ਸੀ ਇਹ ਸੀ ਕਿ ਕਹਿੰਦਾ ਮੈਨੂੰ ਘਰ ਦੇ ਅੰਦਰ ਵੜਨ ਦਿਓ, ਨਹੀਂ ਤਾਂ ਮੈਂ ਤੁਹਾਨੂੰ ਤੰਗ ਤੰਗ ਕਰਾਂਗਾ, ਇੱਟਾਂ ਰੋੜਾ ਮਾਰਾਂਗਾ, ਤੁਹਾਨੂੰ ਜੀਣ ਨਹੀਂ ਦੇਵਾਂਗਾ ਮੈਂ ਤੁਹਾਨੂੰ।
ਹੂੰ
ਭਾਈ ਉਹਨੂੰ ਬਹੁਤ ਵਾਰੀ ਮਨਾ ਕਰ ਚੁੱਕੇ ਹੈ ਕਿ ਆਪਣਾ ਅ, ਬਹਿ ਕੇ ਫੈਸਲਾ ਕਰ ਲੈ, ਜਦੋਂ ਹਿੱਸਾ ਦੇਣ ਨੂੰ ਤਿਆਰ ਹੈ ਤੀਸਰਾ ਹਿੱਸਾ ਤੂੰ ਲੈ ਲਾ।
ਹੂੰ ਹੂੰ
ਨਹੀਂ, ਮੈਂ ਤਾਂ ਦੂਸਰੇ ਦੋ ਹਿੱਸੇ ਕਰਕੇ ਦੂਜਾ ਲੈਣਾ, ਦੂਜਾ ਹਿੱਸਾ ਕਿਵੇਂ ਦੇ ਦੂਗੀ ਮਾਂ ਵੀ?
ਜਦ ਕਿ ਇਹਨਾਂ ਦੀ ਆਪਸ ਵਿੱਚ ਦਰਾਰ ਹੈ ਤੇ ਇੱਕ ਘਰ ਦੇ ਵਿੱਚ ਰਹਿ ਕੇ ਤਾਂ ਹੋਰ ਵਧੇਗੀ। ਔਰ ਇੱਕ ਵਾਰੀ ਆ ਕੇ ਉਹਨੇ ਦਵਾਈ ਪੀਤੀ, ਇੱਥੇ ਲੰਮਾ ਪਿਆ ਰਿਹਾ।
ਹੂੰ
ਦੂਜੀ ਵਾਰੀ ਆ ਕੇ ਉਹਨੇ ਆਪਣੇ ਤੇ ਤੇਲ ਪਾ ਕੇ ਇੱਥੇ ਅੱਗ ਲਾਉਣ ਲੱਗਾ, ਸਾਰੀਆਂ ਗੱਡੀਆਂ ਵੀ ਖੜੀਆਂ ਆ।
ਹੂੰ
ਕਿਉਂਕਿ ਉਹ ਉਹਦੀ ਘਰਵਾਲੀ ਨੇ ਪਹਿਲਾਂ ਸਾਡੇ ਮੇਰੇ ਤੇ ਮੰਮੀ ਤੇ ਗਲਤ ਇਲਜ਼ਾਮ ਲਾਇਆ, ਮੇਰੇ ਤੇ ਲਾਇਆ ਤੇ ਮੇਰੀ ਭੈਣਾਂ ਤੇ ਵੀ ਗਲਤ ਇਲਜ਼ਾਮ ਲਾਇਆ ਕਿ ਉਹ ਮੇਰੇ ਘਰ ਮੇਰੇ ਕਮਰੇ ਆ ਕੇ ਸੋ ਜਾਂਦਾ, ਮੰਮੀ ਨੂੰ ਕਹਿੰਦੇ ਮੈਂ ਮੇਰਾ ਹੱਥ ਫੜ ਕੇ ਚਲਾਉਂਦੀ।
ਹੂੰ
ਕਿਸੇ ਦੇ ਅੱਗ ਲਾ ਕੇ ਕਿਸੇ ਦੇ ਆਹ ਫਿਰ ਸਮਾਨ ਇੱਥੇ ਸਿੱਟ ਕੇ ਗਿਆ, ਮੈਨੂੰ ਅੱਗ ਲਾਉਣੀ, ਆਪਣੇ ਘਰ ਦਾ ਸਮਾਨ ਸਿੱਟ ਕੇ ਗਿਆ ਹੋਇਆ।
ਹੂੰ ਹੂੰ ਤੇ ਕਿੰਨੇ ਕੁ ਵਾਰੀ ਤੋੜ ਭੰਨ ਇੱਥੇ ਕੀਤੀ ਗਈ ਹੈ?
ਇੱਥੇ ਪੈਟਰੋਲ ਗਿਰ ਕੇ ਅੱਗ ਲਾਉਣ ਲੱਗਾ ਜੀ ਆਪਣੇ ਆਪ ਨੂੰ ਪਰ- ਪਿਛਲੇ ਮਹੀਨੇ 'ਚ।
ਹੂੰ
ਉਦੋਂ ਫਿਰ ਮੁਹੱਲੇ ਵਾਲਿਆਂ ਨੇ ਬਚਾਇਆ ਸਾਰੇ, ਪੈਟਰੋਲ ਸ਼ੀਸ਼ੀ ਕੋਡੀ।
ਹੂੰ
ਉਦੋਂ ਥਾਣੇ ਗਏ। ਹੁਣ ਤੀਸਰੀ ਪਹਿਲਾਂ ਪਿ- ਪਿਛਲੇ ਮਹੀਨੇ ਫਿਰ ਇੱਟਾਂ ਮਾਰ ਕੇ ਗਿਆ, ਹੁਣ ਅੱਜ ਫਿਰ ਇੱਟਾਂ ਮਾਰ ਕੇ ਗਿਆ ਜੀ।
ਹੂੰ ਉਹ ਮਤਲਬ ਇਕੱਠਾ ਰਹਿੰਦਾ ਨਹੀਂ ਤੁਹਾਡੇ?
ਨਹੀਂ ਨਹੀਂ, ਸ- ਅਲੱਗ ਰਹਿੰਦਾ, ਸਾਰਿਆਂ ਨਾਲੋਂ ਵੱਖਰਾ ਅਲੱਗ ਰਹਿੰਦਾ। ਉਹਨੂੰ ਕਿਸੇ ਭੈਣ ਭਰਾ ਤੋਂ ਕਿਸੇ ਤੋਂ ਲੈਣਾ ਦੇਣਾ ਨਹੀਂ।
ਹੂੰ Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵਰ ਦੱਸਦੇ ਲੁਧਿਆਣਾ ਦਾ ਟਿੱਬਾ ਰੋਡ ਤੇ ਮੌਜੂਦ ਹਾਂ, ਜਿੱਥੇ ਸ਼ਿਵ ਸ਼ੰਕਰ ਕਲੋਣੀ ਦੇ ਵਿੱਚ, ਜਿੱਥੇ ਦੱਸਦੇ ਕਿ ਸੀਸੀਟੀਵੀ ਤੁਸੀਂ ਅ, ਦੇਖ ਸਕਦੇ ਹੋ ਕਿ ਕਿਸ ਤਰੀਕੇ ਇੱਕ ਨੌਜਵਾਨ ਵੱਲੋਂ ਕਿਸ ਤਰੀਕੇ ਪੱਥਰ ਜਿਹੜੇ ਆ ਇੱਟ ਚੱਕੇ ਉਸ ਤੋਂ ਬਾਅਦ ਘਰ ਦੇ ਉੱਤੇ ਮਾਰੇ ਜਾ ਰਹੇ ਨੇ। ਹਾਲਾਂਕਿ ਉਹ ਘਰ ਦੇ ਉੱਤੇ ਨਹੀਂ, ਕੈਮਰੇ ਦੇ ਉੱਤੇ ਮਾਰੇ ਜਾ ਰਹੀ ਸੀਗੀ। ਇੱਟਾਂ ਜਿਹੜੀਆਂ ਨੇ ਉਹ ਕੈਮਰੇ ਦੇ ਉੱਤੇ ਵਾਰ ਕੀਤਾ ਜਾ ਰਿਹਾ ਸੀਗਾ ਕਿ ਕੈਮਰਾ ਜਿਹੜਾ ਟੁੱਟ ਜਾਵੇ। ਸੋ ਕਿਤੇ ਨਾ ਕਿਤੇ ਪਰਿਵਾਰ ਸਾਡੇ ਨਾਲ ਮੌਜੂਦ ਹੈ, ਆਖਿਰਕਾਰ ਉਹ ਕੌਣ ਸੀਗਾ ਸਾਰੀ ਜਾਣਕਾਰੀ ਜਿਹੜੀ ਹੈ ਪਰਿਵਾਰ ਨਾਲ ਲੈਂਦੇ ਆ। ਸਾਰਾ ਮਹੱਲਾ ਜਿਹੜਾ ਇਸ ਟਾਈਮ ਇਕੱਠਾ ਹੋ ਚੁੱਕਿਆ ਹੈ। ਇੱਕ ਮਹੱਲਾ ਜਿਹੜਾ ਵਾ ਪਰੇਸ਼ਾਨ ਹੈ, ਕਾਰਨ ਕੀ ਹੈ? ਹਾਲਾਂਕਿ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਰਿਪੋਰਟ ਵੀ ਕਈ ਵਾਰੀ ਦਰਜ ਕਰਾਈ ਹੈ ਪਰ ਕਾਰਵਾਈ ਜਿਹੜੀ ਹੈ ਹੁਣ ਤੱਕ ਨਹੀਂ ਹੋਈ। ਸੋ ਜਾਣਕਾਰੀ ਲਵਾਂਗੇ ਆਖਿਰਕਾਰ ਮਾਮਲਾ ਕੀ ਸੀਗਾ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੀਰਜ ਹੈ। ਮੇਰਾ ਉਹ ਛੋਟਾ ਭਰਾ ਵਾ, ਉਹ ਚਾਰ ਸਾਲ ਪਹਿਲਾਂ ਅਸੀਂ ਬੇਦਖਲ ਕਰਤਾ ਸੀ।
ਹੂੰ
ਉਹਨਾਂ ਦੀ ਕਰ- ਕਰਤੂਤ ਸਹੀ ਨਹੀਂ ਸੀ ਨਾ ਉਹਦੀ ਘਰਵਾਲੀ ਦੇ, ਠੀਕ ਹੈ। ਤੇ ਉਸ ਤੋਂ ਬਾਅਦ ਉਹ ਕਹਿੰਦਾ ਹੁਣ ਆ ਕੇ ਕਹਿੰਦਾ ਉਹ ਆਪਣੇ ਸਹੁਰੇ ਦੇ ਕਹਿਣ ਤੇ ਆਂਦਾ ਵਾ, ਅਜੇ ਸ਼ੁਕਲਾ ਨਾਮ ਉਹਦੇ ਸਹੁਰੇ ਦਾ। ਉਹ ਕਹਿੰਦਾ ਵਾ ਉਹਨਾਂ ਉਹਨਾਂ ਦੇ ਭੜਕਾਵੇ ਜਾਂਦਾ ਵਾ, ਕਹਿੰਦਾ ਮੈਂ- ਮੈਂ ਆ ਕੇ ਆਪਣੇ ਘਰ 'ਚ ਰਹਿਣਾ ਵਾ, ਮੈਂ ਆਪ- ਆਪਣੀ ਘਰਵਾਲੀ ਨੂੰ ਇੱਥੇ ਰੱਖਣਾ। ਉਹਦੀ ਘਰਵਾਲੀ ਸਹੀ ਨਹੀਂ ਹੈਗੀ, ਉਹ ਸਾਡੇ ਤੇ ਪ- ਪਹਿਲਾਂ ਵੀ ਪੁੱਠੇ ਪੁੱਠੇ ਇਲਜ਼ਾਮ ਲਾ ਲਾ ਚੁੱਕੀ ਹੈ। ਇਸੇ ਕਰਕੇ ਉਸ ਨੂੰ ਉਹ ਬੇਦਖਲ ਕੀਤਾ ਸੀ ਉੱਥੋਂ।
ਨਹੀਂ, ਜਿਹੜਾ ਇਹ ਮਾਮਲਾ ਵੈ, ਕਿਸ ਕਲੋਨੀ ਦੇ ਵਿੱਚ ਰਹਿੰਦੇ ਹੋ ਤੁਸੀਂ?
ਸ਼ਿਵ ਸ਼ੰਕਰ ਕਲੋਣੀ ਵਿੱਚ ਰਹਿੰਦੇ, ਚਾਰ ਨੰਬਰ ਗਲੀ 'ਚ।
ਅੱਛਾ, ਤੇ ਇਹ ਜਿਹੜਾ ਸੀਸੀਟੀਵੀ ਤੁਸੀਂ ਅ, ਕਹਿ ਰਹੇ ਹੋ ਜਿਹੜਾ ਹਮਲਾ ਕੀਤਾ ਗਿਆ ਵੈਸ ਇੱਟੇ ਮਾਰੇ ਗਏ ਨੇ, ਇਹ ਕਦੋਂ ਦੀ ਗੱਲ ਹੈ?
ਇਹ ਕੱਲ੍ਹ ਸ਼ਾਮ ਦੀ ਗੱਲ ਹੈ ਜੀ।
ਕੀ ਹੋਇਆ ਸੀਗਾ?
ਹੋਇਆ ਸੀ ਇਹ ਸੀ ਕਿ ਕਹਿੰਦਾ ਮੈਨੂੰ ਘਰ ਦੇ ਅੰਦਰ ਵੜਨ ਦਿਓ, ਨਹੀਂ ਤਾਂ ਮੈਂ ਤੁਹਾਨੂੰ ਤੰਗ ਤੰਗ ਕਰਾਂਗਾ, ਇੱਟਾਂ ਰੋੜਾ ਮਾਰਾਂਗਾ, ਤੁਹਾਨੂੰ ਜੀਣ ਨਹੀਂ ਦੇਵਾਂਗਾ ਮੈਂ ਤੁਹਾਨੂੰ।
ਹੂੰ ਨਹੀਂ, ਇੱਟਾਂ ਮਾਰੀਆਂ ਉਹਦੇ ਵੱਲੋਂ ਮਾਰੀਆਂ ਗਈਆਂ, ਕਿੰਨੀਆਂ ਕੁ ਇੱਟਾਂ ਮਾਰੀਆਂ ਗਈਆਂ?
ਮਿੱਟ ਇੱਟਾਂ ਉਹਨੇ ਨੇ ਤਿੰਨ ਚਾਰ ਮਾਰੀਆਂ ਉਹਨੇ।
ਹੂੰ
ਜਦ ਮੈਂ ਫਿਰ ਬਾਹਰ ਨਿਕਲਿਆ, ਫਿਰ ਉਹ ਭੱਜ ਗਿਆ ਉਹ।
ਹੂੰ ਉਹ ਤੁਹਾਡਾ ਸਗਾ ਭਰਾ ਹੈ?
ਹਾਂਜੀ, ਮੇਰਾ ਸਗਾ ਭਰਾ ਹੈ।
ਅੱਛਾ, ਉਹ ਮਤਲਬ ਇਕੱਠਾ ਰਹਿੰਦਾ ਨਹੀਂ ਤੁਹਾਡੇ?
ਨਹੀਂ ਨਹੀਂ, ਸ- ਅਲੱਗ ਰਹਿੰਦਾ, ਸਾਰਿਆਂ ਨਾਲੋਂ ਵੱਖਰਾ ਅਲੱਗ ਰਹਿੰਦਾ। ਉਹਨੂੰ ਕਿਸੇ ਭੈਣ ਭਰਾ ਤੋਂ ਕਿਸੇ ਤੋਂ ਲੈਣਾ ਦੇਣਾ ਨਹੀਂ।
ਹੂੰ ਤੇ ਪੁਲਿਸ ਬੁਲਾਈ ਤੁਸੀਂ ਮੌਕੇ ਤੇ?
ਹਾਂਜੀ, ਪੁਲਿਸ ਬੁਲਾਈ ਉਹ ਮੌਕੇ ਤੇ, ਫਿਰ ਦੋ ਘੰਟੇ ਬਾਅਦ ਪੁਲਿਸ ਆਈ।
ਹੂੰ
ਫਿਰ ਉਸ ਤੋਂ ਬਾਅਦ ਉਹ ਮਿਲਿਆ ਨਹੀਂ ਘਰੇ, ਉਹ ਫਰਾਰ ਹੋ ਗਿਆ ਉੱਥੋਂ ਹੀ।
ਹੂੰ
ਹੁਣ ਉਹ ਫਿਰ ਉਹ ਸਵੇਰ ਤੋਂ ਮੈਨੂੰ ਧਮਕੀਆਂ ਦੇ ਰਿਹਾ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਉਸਦੀ।
ਛੋਟਾ ਭਰਾ ਦਾ।
ਹਾਂਜੀ ਹਾਂਜੀ।
ਬਿਲਕੁਲ, ਸੋ ਦੱਸ ਦਈਏ ਕਿ ਦੋ ਸਕੇ ਭਰਾਵਾਂ ਦੇ ਵਿੱਚ ਦਰਾਰ ਬਣਦੀ ਹੋਈ ਨਜ਼ਰ ਆ ਰਹੀ ਹੈ। ਸੋ ਕਿਤੇ ਨਾ ਕਿਤੇ ਦੋ ਸਕੇ ਭਰਾ ਜਿਹੜੇ ਨੇ ਉਹ ਇੱਕ ਦੂਜੇ ਦੇ ਜਿਹੜੇ ਦੁਸ਼ਮਣ ਹੈ ਬਣਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਛੋਟਾ ਭਰਾ ਜਿਹੜਾ ਵਾ ਉਹਦੇ ਵੱਲੋਂ ਘਰ ਦੇ ਉੱਤੇ ਜਿਹੜਾ ਹਮਲਾ ਕੀਤਾ ਜਾਂਦਾ ਵਾ। ਸੋ ਭਰਾ ਵੱਲੋਂ ਕਿਹਾ ਜਾ ਰਿਹਾ ਕਿ ਉਹਨੂੰ ਜਿਹੜਾ ਅੱਜ ਤੋਂ ਥੋੜੇ ਦਿਨ ਪਹਿਲਾਂ, ਕੁਝ ਕੁ ਸਾਲ ਪਹਿਲਾਂ ਉਹਨੂੰ ਬੇਦਖਲ ਵੀ ਕੀਤਾ ਗਿਆ ਸੀਗਾ, ਪਰ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦੇ। ਪਰ ਕਾਰਨ ਕੀ ਹੈ, ਕਿਉਂ ਭਰਾ ਵੱਲੋਂ ਜਿਹੜਾ ਉਹਦੇ ਹਮਲਾ ਕੀਤਾ ਜਾਂਦਾ ਹੈ? ਆਖਿਰਕਾਰ ਉਹਦਾ ਨਾਮ ਕੀ ਹੈ ਜਿਹਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ?
ਉਹਦਾ ਨਾਮ ਹੈ ਮਨੀਸ਼ ਪਾਂਡੇ।
ਅੱਛਾ, ਤੇ ਉਹ ਕਿਉਂ ਹਮਲਾ ਕਿਉਂ ਕਰਦਾ? ਕੀ ਕਾਰਨ ਕੀ ਰਿਹਾ ਹਮਲਾ ਕਰਨ ਦਾ?
ਉਹ ਆਪਣੇ ਸਹੁਰੇ ਦੇ ਕਹਿਣ ਤੇ ਉਹ ਕੰਮ ਇਹ ਸਾਰਾ ਕਰ ਰਿਹਾ ਵਾ। ਉਹ
ਨਹੀਂ, ਉਹਦੀ ਕੋਈ ਆਪਣੀ ਮੰਗ ਹੋਣੀ ਹੈ ਨਾ, ਪ੍ਰਾਪਰਟੀ ਕੋਈ ਆਪਣੀ ਮੰਗ ਹੋਣੀ ਉਹਦੀ।
ਉਹ ਉਹ ਕਹਿੰਦਾ ਉਹ ਕਹਿੰਦਾ ਮੈਨੂੰ ਇਹ ਇਹ ਘਰ ਮਾਂ ਦੇ ਨਾਮ ਤੇ ਹੈਗਾ ਵਾ।
ਹੂੰ
ਉਹ ਕਹਿੰਦਾ ਮੈਨੂੰ ਅੱਧਾ ਹਿੱਸਾ ਦੇ ਦਿਓ। ਮਾਂ ਮੇਰੀ ਕਹਿੰਦੀ ਮੈਂ ਅੱਧਾ ਹਿੱਸਾ ਕਿਉਂ ਦੇ ਦਾਂ, ਮੈਂ ਹਜੇ ਤੱਕ ਜਿੰਦਾ, ਮੈਂ ਕਿੱਥੇ ਜਾਵਾਂਗੀ?
ਹੂੰ ਹੂੰ ਨਹੀਂ ਤੇ ਉਹਦਾ ਹਿੱਸਾ ਦੇਣਾ ਨਹੀਂ ਚਾਹੀਦਾ?
ਨਹੀਂ ਦੇਣਾ ਚਾਹੀਦਾ। ਮੈਂ ਅਸੀਂ ਕਿਹਾ ਕਿ ਮੈਂ ਜੋ ਤੇਰਾ ਹਿੱਸਾ ਤੀਜਾ ਹਿੱਸਾ ਬਣੇਗਾ ਅਸੀਂ ਦੇਵਾਂਗੇ, ਠੀਕ ਹੈ।
ਹੂੰ ਹੂੰ
ਕਹਿੰਦਾ ਨਹੀਂ, ਮੈਂ ਅੱਧਾ ਹਿੱਸਾ ਲਵਾਂਗਾ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੂੰ
ਫਿਰ ਉਹ ਕਿਸੇ ਕਿਸੇ ਪਾਸੇ ਨਹੀਂ ਲੱਗ ਰਿਹਾ। ਪੁਲਿਸ ਪੁਲਿਸ ਵਾਲੇ ਨੇ ਵੀ ਇੱਕ ਵਾਰੀ ਸਮਝਾਇਆ, ਉਹ ਪੁਲਿਸ ਵਾਲੇ ਵੀ ਕਹਿੰਦੇ ਨਹੀਂ ਗੱਲ ਮੰਨ ਰਿਹਾ। ਕਹਿੰਦਾ ਨਹੀਂ, ਮੈਂ ਕਰਾਂਗਾ ਤਾਂ ਕਰਾਂਗਾ, ਮੈਂ ਕਿਸੇ ਤੋਂ ਨਹੀਂ ਡਰਦਾ।
ਬਿਲਕੁਲ, ਸੋ ਦੱਸ ਦਈਏ ਕਿ ਹਾਲਾਂਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਰਿਪੋਰਟ ਵੀ ਦਰਜ ਕਰਾਈ ਹੈ, ਪਰ ਸੁਣਵਾਈ ਹਲੇ ਤੱਕ ਨਹੀਂ ਹੋਈ। ਤੁਸੀਂ ਮਦਰ ਹੋ ਉਹਦੇ? ਕੀ ਨਾਮ ਹੈ ਤੁਹਾਡਾ ਜੀ?
मैं सुनंदनी पांडे।
ਕਿੰਨੇ ਦਿਨਾਂ ਤੋਂ ਰਹਿ ਰਹੇ ਹੋ ਇੱਥੇ?
हो गया दस साल।
ਅੱਛਾ, ਕੀ ਮਾਮਲਾ ਕੀ ਹੋਇਆ, ਕੀ ਤੁਹਾਡੇ ਬੇਟੇ ਵੱਲੋਂ ਕੀ ਕੀਤਾ ਜਾਂਦਾ?
बेटों वालों की किंदे जाना, जब उसको हम अपनी मर्जी से दे रहे हैं कि तू अपना हिस्सा ले ले, तो लेने को तैयार हो जाए, ले ले अपना, हमारे से वो अलग हो जाए बस।
ਹੂੰ ਹੂੰ ਤੇ ਨਹੀਂ, ਉਹਦੇ ਵੱਲੋਂ ਹਮਲਾ ਜਿਹੜਾ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ? ਉਹ ਕਿਉਂ ਇੱਟੇ ਪੱਥਰ ਕਿਉਂ ਮਾਰੇ ਜਾ ਰਹੇ?
ईंटें पत्थर मारे जा रहे हैं कि तुम सब जो है मुझे यहाँ रहने नहीं दे रहे हो और मेरे प्लाट की रजिस्ट्री करवा के दो।
ਹੂੰ ਹੂੰ ਮਤਲਬ
तो जो जो बहन के नाम प्लाट है उसका तुम जेवर रखे हो, गिनो, पैसा लिए हो, वो सब ला के उसका दो, वो साइन कर दे, अपना ले लो।
ਹੂੰ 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 ਤੇ ਇਹ ਤੁਹਾਡੇ ਬੇਟੇ ਵੱਲੋਂ ਵੱਡੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਜਿਹੜਾ ਬੇਦਖਲ ਵੀ ਹੈ, ਕੀ ਬੇਦਖਲ ਹੈ ਉਹ?
हाँ, बेदखल किया
ਤੁਹਾਡੇ ਕੋਲ ਕੀ ਪ੍ਰੂਫ ਹੈ?
है, अखबार है मेरे पास।
ਹੂੰ ਅੱਛਾ, ਤੇ ਕੀ ਰਿਪੋਰਟ ਕਰਾਈ ਤੁਸੀਂ ਥਾਣੇ ਦੇ ਵਿੱਚ ਇਸ ਮਾਮਲੇ ਦੀ ਜਿਹੜਾ ਹਮਲਾ ਕੀਤਾ ਗਿਆ?
हाँ हाँ, रिपोर्ट हुआ, अभी नहीं पहले भी हुआ है, अभी कल भी डी एफ सी दफ्तर दे के आई हूँ मैं।
ਹੂੰ ਹੂੰ ਤੇ ਕੋਈ ਸੁਣਵਾਈ ਨਹੀਂ ਹੈਗੀ?
हाँ, अब देख बोले तुम्हारे मोबाइल पे वो मैसेज आएगा, अब अभी तो आया नहीं है।
ਹੂੰ ਬਿਲਕੁਲ, ਸੋ ਦੱਸ ਦਈਏ ਕਿ ਚੰਦ ਛੋਟੀ ਜੀ ਜ਼ਮੀਨ ਜਿਹੜੀ ਹੈ ਪ੍ਰਾਪਰਟੀ ਦੇ ਵਾਸਤੇ ਇੱਕ ਭਰਾ ਦੂਜੇ ਭਰਾ ਦਾ ਜਿਹੜਾ ਦੁਸ਼ਮਣ ਬਣਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਪ੍ਰਾਪਰਟੀ ਜਿਹੜੀ ਹੈ ਹਿੱਸੇ ਨੂੰ ਲੈ ਕੇ ਜਿਹੜੀ ਹੈ ਲੜਾਈ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ। ਸੋ ਲੁਧਿਆਣਾ ਦੇ ਵਿੱਚ ਉਹੋ ਜਿਹੇ ਕਈ ਮਾਮਲੇ ਜਿਹੜੇ ਸਾਹਮਣੇ ਆਏ, ਇੱਕ ਭਰਾ ਦੂਜੇ ਭਰਾ ਦਾ ਜਿਹੜਾ ਦੁਸ਼ਮਣ ਬੰਦਾ ਨਜ਼ਰ ਆਉਂਦਾ ਵੈ। ਸੋ ਮਾਮਲਾ ਜਿਹੜਾ ਵੈ ਉਹ ਪ੍ਰਾਪਰਟੀ ਦਾ ਹੀ ਹੁੰਦਾ, ਪਰ ਮਹੱਲੇ ਦੇ ਜਿਹੜੇ ਲੋਕ ਨੇ ਖੜੇ ਹੋਏ ਨੇ, ਜਾਣਕਾਰੀ ਲਵਾਂਗੇ। ਤੁਸੀਂ ਇਸੇ ਇਲਾਕੇ ਦੇ ਰਹਿਣ ਵਾਲੇ, ਉਸੇ ਮਹੱਲੇ ਦੇ? ਕੀ ਨਾਮ ਆ ਤੁਹਾਡਾ?
ਹਾਂਜੀ, ਇਸ ਮਹੱਲੇ ਵਿਪਨ ਬਾਂਸਲ ਜੀ।
ਕੀ ਮੈਟਰ ਕੀ ਹੈਗਾ ਵੈ?
ਭਾਈ ਉਹਨੂੰ ਬਹੁਤ ਵਾਰੀ ਮਨਾ ਕਰ ਚੁੱਕੇ ਹੈ ਕਿ ਆਪਣਾ ਅ, ਬਹਿ ਕੇ ਫੈਸਲਾ ਕਰ ਲੈ, ਜਦੋਂ ਹਿੱਸਾ ਦੇਣ ਨੂੰ ਤਿਆਰ ਹੈ ਤੀਸਰਾ ਹਿੱਸਾ ਤੂੰ ਲੈ ਲਾ।
ਹੂੰ ਹੂੰ
ਨਹੀਂ, ਮੈਂ ਤਾਂ ਦੂਸਰੇ ਦੋ ਹਿੱਸੇ ਕਰਕੇ ਦੂਜਾ ਲੈਣਾ, ਦੂਜਾ ਹਿੱਸਾ ਕਿਵੇਂ ਦੇ ਦੂਗੀ ਮਾਂ ਵੀ?
ਹੂੰ
ਦੋ ਭਰਾ ਹੈ, ਉਹ ਭਰਾ ਦੇ ਉਹ ਹਿੱਸਾ ਲੈਣਾ।
ਹੂੰ
ਉਹ ਕਹਿੰਦੇ ਦੇਣ ਨੂੰ ਤਿਆਰ ਹੈ ਹਿੱਸਾ, ਪਰ ਉਹ ਲੈਣ ਨੂੰ ਤਿਆਰ ਨਹੀਂ ਜੀ। ਉਹ ਕਹਿੰਦਾ ਮੈਂ ਲੈਣਾ ਤਾਂ ਅੱਧਾ ਹੀ ਲੈਣਾ, ਇਹਦਾ ਮੈਂ ਜੋ ਤੋੜ ਫੋੜ ਕਰਾਂਗਾ।
ਹੂੰ ਤੇ ਕਿੰਨੇ ਕੁ ਵਾਰੀ ਤੋੜ ਭੰਨ ਇੱਥੇ ਕੀਤੀ ਗਈ ਹੈ?
ਇੱਥੇ ਪੈਟਰੋਲ ਗਿਰ ਕੇ ਅੱਗ ਲਾਉਣ ਲੱਗਾ ਜੀ ਆਪਣੇ ਆਪ ਨੂੰ ਪਰ ਪਿਛਲੇ ਮਹੀਨੇ 'ਚ।
ਹੂੰ
ਉਦੋਂ ਫਿਰ ਮੁਹੱਲੇ ਵਾਲਿਆਂ ਨੇ ਬਚਾਇਆ ਸਾਰਿਆਂ ਪੈਟਰੋਲ ਸ਼ੀਸ਼ੀ ਖੋਦੀ, ਉਦੋਂ ਥਾਣੇ ਗਏ।
ਹੂੰ
ਹੁਣ ਤੀਸਰੀ ਪਹਿਲਾਂ ਪਿ- ਪਿਛਲੇ ਮਹੀਨੇ ਫਿਰ ਇੱਟਾਂ ਮਾਰ ਕੇ ਗਿਆ, ਹੁਣ ਅੱਜ ਫਿਰ ਇੱਟਾਂ ਮਾਰ ਕੇ ਗਿਆ ਜੀ।
ਹੂੰ ਤੇ ਮਤਲਬ ਤੁਸੀਂ ਉਦੋਂ ਪੁਲਿਸ ਨਹੀਂ ਬੁਲਾਈ ਜਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਉਦੋਂ ਚੌਂਕੀ ਗਏ ਸੀ ਬਾਈ, ਰਿਪੋਰਟ ਲਿਖਵਾ ਕੇ ਆਏ ਆ ਚੌਂਕੀ।
ਹੂੰ
ਉਸ ਟਾਈਮ ਜਦੋਂ ਪੈਟਰੋਲ ਪਾਇਆ ਉਦੋਂ ਕੋਈ ਇੱਥੇ ਚੌਂਕੀ ਤੋਂ ਆਇਆ ਨਹੀਂ ਜੀ।
ਹੂੰ ਹੂੰ
ਆਇਆ, ਪੈਟਰੋਲ ਦਿਖਾਇਆ ਉਹਨਾਂ ਨੇ, ਪਾਇਆ ਹੋਇਆ ਪੈਟਰੋਲ ਇੱਥੇ ਸਾਰਾ ਡਿੱਗਿਆ ਦਿਖਾਇਆ ਉਹਨਾਂ ਨੇ।
ਹੂੰ
ਉਹਦੇ ਬਾਅਦ ਕੋਈ ਸੁਣਾਈ ਨਹੀਂ ਉਹਦੇ ਉਦੋਂ ਪੈਟਰੋਲ ਤੇ।
ਕੀ ਮੰਗ ਕਰਨੇ ਤੁਸੀਂ?
ਬਸ ਮੰਗ ਹੈ ਜੀ ਬਹਿ ਕੇ ਫੈਸਲਾ ਕਰ ਲੈ ਭਰਾ ਨਾਲ।
ਹੂੰ
ਮਹੱਲੇ ਪਰੇਸ਼ਾਨ ਹੈ, ਮਹੱਲੇ ਨੂੰ ਇੱਟਾਂ ਉੱਟਾਂ ਕਿਸੇ ਬੱਚੇ ਦੇ ਲੱਗ ਜਾਏ, ਕਿਸੇ ਹੋਰ ਦੇ ਲੱਗ ਜਾਏ, ਕੌਣ ਜ਼ਿੰਮੇਵਾਰ ਹੈ ਮਹੱਲੇ 'ਚ ਜੀ?
ਜੀ ਜੀ ਬਿਲਕੁਲ। ਸੋ ਹੋਰ ਜਿਹੜੇ ਲੋਕ ਨੇ, ਸਰ ਕੀ ਨਾਮ ਆ ਤੁਹਾਡਾ?
ਕੁਲਦੀਪ ਸਿੰਘ।
ਜੀ, ਇਸੇ ਇਲਾਕੇ 'ਚ ਰਹਿੰਦੇ ਹੋ?
ਜੀ, ਗੁਆਂਢੀ ਹਾਂ ਅਸੀਂ।
ਕੀ ਮਾ- ਮਾਮਲਾ ਕੀ ਹੈਗਾ ਸਾਰਾ ਇਹ? ਆਖਿਰਕਾਰ ਇੱਕ ਭਰਾ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਾਪਰਟੀ ਦੀ ਉਹਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੇ ਮਾਂ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਾਪਰਟੀ ਦੇ ਵਿੱਚ ਹਿੱਸਾ ਵੀ ਦਿੱਤਾ ਜਾਊਗਾ, ਉਸ ਤੋਂ ਬਾਵਜੂਦ ਵੀ ਜਿਹੜੀ ਇਹ ਲੜਾਈ ਵਧ ਰਹੀ ਹੈ, ਕਾਰਨ?
ਪਤਾ ਕੀ, ਮਹੱਲੇ ਦੇ ਮੋਹਤਬਰ ਵੀ ਉਹਨੂੰ ਸਮਝਾ ਚੁੱਕੇ ਆ, ਪ੍ਰਧਾਨ ਵੀ ਸਮਝਾ ਚੁੱਕਾ ਵੀ ਚਲੋ ਬਹਿ ਕੇ ਇੱਕ ਫੈਸਲਾ ਕਰ ਲਓ, ਪਰ ਉਹ ਇਸ ਗੱਲ ਤੇ ਅੜਿਆ ਹੋਇਆ, ਨਹੀਂ ਮੈਨੂੰ ਅੱਧਾ ਹਿੱਸਾ ਚਾਹੀਦਾ ਆ ਔਰ ਦੂਜੀ ਗੱਲ ਆ ਕਿ ਮੈਂ ਇਸ ਘਰ ਦੇ ਵਿੱਚ ਹੀ ਰਹਿਣਾ ਚਾਹੁੰਦਾ।
ਹੂੰ ਹੂੰ
ਜਦ ਕਿ ਇਹਨਾਂ ਦੀ ਆਪਸ ਵਿੱਚ ਦਰਾਰ ਆ ਤੇ ਇੱਕ ਘਰ ਦੇ ਵਿੱਚ ਰਹਿ ਕੇ ਤਾਂ ਹੋਰ ਵਧੇਗੀ। ਔਰ ਇੱਕ ਵਾਰੀ ਆ ਕੇ ਉਹਨੇ ਦਵਾਈ ਪੀਤੀ, ਇੱਥੇ ਲੰਮਾ ਪਿਆ ਰਿਹਾ।
ਹੂੰ
ਦੂਜੀ ਵਾਰੀ ਆ ਕੇ ਉਹਨੇ ਆਪਣੇ ਤੇ ਤੇਲ ਪਾ ਕੇ ਇੱਥੇ ਅੱਗ ਲਾਉਣ ਲੱਗਾ, ਸਾਰੀਆਂ ਗੱਡੀਆਂ ਵੀ ਖੜੀਆਂ ਆ।
ਹੂੰ
ਕਿਸੇ ਨੂੰ ਦੂਜੇ ਬੱਚੇ ਨੂੰ ਨੁਕਸਾਨ ਹੋ ਜੇ ਜਾਂ ਕਿਸੇ ਦੇ ਅੱਗ ਲਾ ਕੇ ਕਿਸੇ ਦੇ ਆਹ ਫਿਰ ਸਮਾਨ ਇੱਥੇ ਸਿੱਟ ਕੇ ਗਿਆ, ਮੈਨੂੰ ਅੱਗ ਲਾਉਣੀ, ਆਪਣੇ ਘਰ ਦਾ ਸਮਾਨ ਸਿੱਟ ਕੇ ਗਿਆ ਹੋਇਆ।
ਹੂੰ ਹੂੰ ਸੋ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਪ੍ਰਸ਼ਾਸਨ ਅੱਗੇ ਇਹੀ ਮੰਗ ਆ ਕਿ ਜੋ ਵੀ ਹੈ ਇਹਨਾਂ ਦਾ ਵਾਜਿਬ ਫੈਸਲਾ ਬਿਠਾ ਕੇ ਕੀਤਾ ਜਾਵੇ ਤਾਂ ਕਿ ਕਿਸੇ ਦੂਜੇ ਨੂੰ ਕੋਈ ਨੁਕਸਾਨ ਨਾ ਹੋਵੇ ਔਰ ਇਹਨਾਂ ਨੂੰ ਖੁਦ ਨੂੰ ਵੀ ਕਿਸੇ ਨੂੰ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਜੀ ਬਿਲਕੁਲ। ਇਹ ਸਮਾਨ ਜਿਹੜਾ ਪਿਆ ਵਾ ਇੱਥੇ ਕਿਹਦਾ ਵਾ?
ਇਹ ਮ- ਉਹਦਾ ਹੀ ਹੈ ਸਮਾਨ।
ਬਿਲਕੁਲ। ਸੋ ਤੁਹਾਨੂੰ ਤਸਵੀਰ ਜਿਹੜੀ ਹੈ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਇਹ ਉਹ ਸਮਾਨ ਹੈ। ਇਲਾਕੇ ਦੇ ਜਿਹੜੇ ਲੋਕ ਨੇ ਗਲੀ ਗਵਾਂਢ ਦੇ, ਉਹਨਾਂ ਵੱਲੋਂ ਵੀ ਕਹਿਣਾ ਕਿ ਜਿਹੜਾ ਸਮਾਨ ਹੈ ਇਹ ਉਸਦਾ ਵੈ ਜਿਹਦੇ ਵੱਲੋਂ ਜਿਹੜਾ ਘਰ ਦੇ ਉੱਤੇ ਇੱਟਾਂ ਪੱਥਰ ਜਿਹੜੇ ਮਾਰੇ ਜਾ ਰਹੇ ਨੇ। ਸੋ ਉਸ ਤੋਂ ਬਾਅਦ ਜਿਹੜੀ ਹੈ ਧਮਕੀ ਵੀ ਦਿੱਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਆਖਿਰਕਾਰ ਇੱਕ ਛੋਟੇ ਭਰਾ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਉਸੇ ਘਰ ਦੇ ਵਿੱਚ ਇਕੱਠੇ ਰਹਿਣਾ ਵਾ ਜਿਸ ਘਰ ਦੇ ਵਿੱਚ ਅਸੀਂ ਇਕੱਠੇ ਰਹੇ ਹਾਂ। ਸੋ ਕਿਤੇ ਨਾ ਕਿਤੇ ਹਾਲਾਂਕਿ ਇਕੱਠੇ ਰਹਿਣ ਨਹੀਂ ਦਿੱਤਾ ਜਾ ਰਿਹਾ ਜਾਂ ਪ੍ਰਾਪਰਟੀ ਦੀ ਜਿਹੜੀ ਮੰਗ ਹੈ ਕੀਤੀ ਜਾ ਰਹੀ ਹੈ। ਸੋ ਇੱਕ ਪਾਸੇ ਵੱਡੇ ਬ੍ਰਦਰ ਵੱਲੋਂ ਵੀ ਉਹਦੇ ਕਿਹਾ ਜਾ ਰਿਹਾ ਵਾ ਕਿ ਉਹਦਾ ਜਿਹੜਾ ਹਿੱਸਾ ਵਾ, ਬਣਦਾ ਹਿੱਸਾ ਉਹਨੂੰ ਦਿੱਤਾ ਜਾਊਗਾ, ਪਰ ਉਸ ਤੋਂ ਬਾਵਜੂਦ ਜਿਹੜੀ ਹੈ ਕੋਈ ਵੀ ਜਿਹੜੀ ਹੈ ਮੰਗ ਨਹੀਂ ਕਰ ਰਿਹਾ, ਉਹ ਮੰਨਦਾ ਨਹੀਂ ਪਿਆ ਤੁਹਾਡੀ ਗੱਲ, ਜਾਂ ਕਾਰਨ ਕੀ ਹੈ ਨਾ ਮੰਨਣ ਦਾ?
ਉਹ ਮੰਨਦਾ ਨਹੀਂ ਪਿਆ, ਉਹ ਸਾਨੂੰ ਫਸਾਉਣਾ ਚਾਹੁੰਦਾ ਵਾ।
ਹੂੰ
ਅਸਲ 'ਚ ਉਹਦੀ ਵਾਈਫ ਦਾ ਪਹਿਲਾਂ ਵੀ ਕੇਸ ਉਹਦੇ ਨਾਲ ਚੱਲਿਆ ਹੋਇਆ ਤੇ ਉਹਦੀ ਵਾਈਫ ਨੇ ਸਾਡੇ ਤੇ ਪੁੱਠੇ ਪੁੱਠੇ ਇਲਜ਼ਾਮ ਲਾਏ ਸੀ ਉਹ ਕ-
ਤੁਸੀਂ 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 ਤੁਹਾਡੇ ਨਾਲ ਕਿਉਂ, ਤੁਸੀਂ ਕਿਉਂ ਨਹੀਂ ਰੱਖਣਾ ਚਾਹੁੰਦੇ, ਸਿਰਫ ਇਹ ਗੱਲ ਦੱਸੋ।
ਕਿਉਂਕਿ ਉਹ ਉਹਦੀ ਘਰਵਾਲੀ ਨੇ ਪਹਿਲਾਂ ਸਾਡੇ ਮੇਰੇ ਤੇ ਮੰਮੀ ਤੇ ਗਲਤ ਇਲਜ਼ਾਮ ਲਾਇਆ, ਮੇਰੇ ਤੇ ਲਾਇਆ ਤੇ ਮੇਰੀ ਭੈਣਾਂ ਤੇ ਵੀ ਗਲਤ ਇਲਜ਼ਾਮ ਲਾਇਆ ਕਿ ਉਹ ਮੇਰੇ ਘਰ ਮੇਰੇ ਕਮਰੇ ਆ ਕੇ ਸੋ ਜਾਂਦਾ, ਮੰਮੀ ਨੂੰ ਕਹਿੰਦੇ ਮੈਂ ਮੇਰਾ ਹੱਥ ਫੜ ਕੇ ਚਲਾਉਂਦੀ ਹੈ।
ਹੂੰ ਅੱਛਾ, ਤੁਸੀਂ ਇਸ ਬਾਰੇ ਜਿਹੜੀ ਹੁਣ ਇਹ ਸਮਾਨ ਇੱਥੇ ਸੁੱਟ ਕੇ ਗਏ ਸੀਗੇ, ਇਹਦੀ ਤੁਸੀਂ ਕੰਪਲੇਂਟ ਥਾਣੇ ਕਰਾ ਕੇ ਆਏ ਹੋ?
ਹਾਂਜੀ, ਕਰਾ ਕੇ ਆਏ।
ਹੂੰ ਇਹਦੇ ਵਿੱਚ ਪੁਲਿਸ ਨੇ ਕੀ ਕਿਹਾ ਵਾ?
ਇਹਦੇ ਇਹਦੇ ਕੋਲ ਮੇਰੇ ਕੋਲ ਪ੍ਰੋਪਰ ਵੀਡੀਓ ਹੈ, ਗੱਡੀ ਲੈ ਕੇ ਆਇਆ, ਸਮਾਨ ਗਿਆ ਰੱਖਿਆ ਇਹਨੇ, ਸੁੱਟਿਆ ਵੀ ਹੈ, ਆਪਣੇ ਅਟੈਚੀ ਤੇ ਐਲ ਸੀ ਡੀ ਚੱਕ ਕੇ ਲੈ ਗਿਆ, ਇਹ ਚੱਕ ਕੇ ਨਹੀਂ ਲੈ ਕੇ ਗਿਆ।
ਹੂੰ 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 ਹੂੰ
ਇਹ ਕਹਿੰਦਾ ਨਹੀਂ ਚੱਕਾਂਗਾ ਮੈਂ, ਜੋ ਕਰਨਾ ਕਰ ਲਓ, ਮੈਂ ਕਿਸੇ ਤੋਂ ਡਰਦਾ ਨਹੀਂ। ਕਹਿੰਦਾ ਜਿਹਨ- ਜਿਹਨੂੰ D S P C F C ਜਿਹਨੂੰ ਬੁਲਾਉਣਾ ਬੁਲਾ ਲਓ।
ਜੀ। ਕੀ ਲੱਗਦਾ ਕੀ ਇਨਸਾਫ ਕੀ ਮੰਗ ਰਹੇ ਹੋ ਤੁਸੀਂ, ਕੀ ਮੰਗ ਕਰਦੇ ਹੋ?
ਮੈਂ ਕਿਹਾ ਇਹੀ ਸੋਚਦਾ, ਮੈਂ ਇਹੀ ਕਹਿੰਦਾ ਵਾਂ ਕਿ ਮੈਨੂੰ ਇਨਸਾਫ ਚਾਹੀਦਾ ਵਾ, ਇਹ ਸਖਤ ਤੋਂ ਸਖਤ ਕਾਰਵਾਈ ਕਰੀਏ।
ਇਹ ਤਾਂ ਸਖਤ ਤੋਂ ਸਖਤ, ਇਹ ਇੱਦਾਂ ਮੰਨਣ ਵਾਲਾ ਨਹੀਂ ਹੈਗਾ। ਇਹਨਾਂ ਨੂੰ ਠੋਸ ਧਾਰਾ ਲਾ ਕੇ ਇਹਨੂੰ ਪੱਕੀ ਪੱਕਾ ਕੰਮ ਕੀਤਾ ਜਾਵੇ।
ਬਿਲਕੁਲ। ਸੋ ਦੱਸ ਦਈਏ ਕਿ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ ਜਿਹੜਾ ਜੋ ਕਹਿਣਾ ਹੈ ਤੁਹਾਡੇ ਸਾਹਮਣੇ ਹੈ, ਪਰ ਇਸ ਮਾਮਲੇ ਸੰਬੰਧ ਪ੍ਰਸ਼ਾਸਨ ਨਾਲ ਜਾਣਕਾਰੀ ਲਵਾਂਗੇ ਕਿ ਕੀ ਕੁਝ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਊਗੀ, ਸੋ ਕੀ ਇਨਵੈਸਟੀਗੇਸ਼ਨ ਕੀਤਾ ਗਿਆ। ਹਾਲਾਂਕਿ ਫਿਲਹਾਲ ਭਰਾ ਕਿੱਥੇ ਹੈ ਇਹ ਹਲੇ ਤੱਕ ਪਤਾ ਨਹੀਂ, ਪਰ ਉਹਦੇ ਨਾਲ ਵੀ ਜਾਣਕਾਰੀ ਲੈਣ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ, ਆਖਿਰਕਾਰ ਕੀ ਮਾਮਲਾ ਹੈ, ਕੀ ਕਾਰਨ ਹੈ, ਕਿਸ ਕਰਕੇ ਪਰਿਵਾਰ ਦੇ ਵਿੱਚ ਜਿਹੜੀ ਹੈ ਉਹ ਲੜਾਈ ਛਿੜੀ ਹੋਈ। ਸਾਡੇ ਨਾਲ ਏਐਸਆਈ ਰਵਿੰਦਰ ਜੀ ਮੌਜੂਦ ਨੇ, ਸੋ ਜਾਣਕਾਰੀ ਲਵਾਂਗੇ ਕੀ ਮਾਮਲਾ ਸੀਗਾ, ਕਿਉਂਕਿ ਇੱਕ ਪਾਸੇ ਪਰਿਵਾਰ ਵੱਲੋਂ ਜਿਹੜੇ ਆਰੋਪ ਲਗਾਏ ਜਾ ਰਹੇ ਸੀਗੇ। ਸਰ, ਇੱਕ ਮਾਮਲਾ ਆਇਆ ਸੀਗਾ ਸਾਹਮਣੇ ਕਲੋਨੀ ਦੇ ਵਿੱਚੋਂ ਜਿੱਥੇ ਜਿਹੜੀ ਲੜਾਈ ਹੋਈ ਸੀਗੀ, ਕੀ ਮਾਮਲਾ ਸੀਗਾ, ਕਿਹਦੇ ਵੱਲੋਂ ਕੰਪਲੇਂਟ ਜਿਹੜੀ ਹੈ ਕੀਤੀ ਗਈ ਸੀ?
ਇਹ ਜਿਹੜੀ ਕੰਪਲੇਂਟ ਹੈਗੀ ਹੈ, ਨੰਦਨੀ ਮਹੇਸ਼ ਉਹਦਾ ਜਿਹੜਾ ਲੜਕਾ ਹੈਗਾ ਤੇ ਨੰਦਨੀ ਉਹਦੀ ਮਾਤਾ ਹੈਗੀ ਹੈ, ਮਨੀਸ਼ ਉਹਦਾ ਦੂਜਾ ਬੇਟਾ ਹੈਗਾ, ਇਹ ਉਹਨਾਂ ਵੱਲੋਂ ਕੰਪਲੇਂਟ ਸੀਗੀ। ਤੇ ਇਹਨਾਂ ਦਾ ਆਪਸ 'ਚ ਮੈਟਰ ਹੈਗਾ ਵੀ ਉਹ ਮੁੰਡੇ ਨੂੰ ਮਤਲਬ ਚਾਹੁੰਦਾ ਕਿ ਬਾਹਰ ਰਵੇ ਤੇ ਮੁੰਡਾ ਚਾਹੁੰਦਾ ਕਿ ਮੈਂ ਆਪਣੇ ਘਰੇ ਰਵਾਂ, ਤੇ ਆਹ ਮੈਟਰ ਹੈਗਾ ਜੀ। ਨਿੱਕੇ ਨਿੱਕੇ ਗੱਲਾਂ ਦਾ ਕਲੇਸ਼ ਹੁੰਦੇ ਘਰਾਂ 'ਚ, ਤੁਹਾਨੂੰ ਪਤਾ ਹੀ ਹੈਗਾ। ਚਲੋ ਮੈਂ ਉਹਨਾਂ ਨੂੰ ਇਹੀ ਕਹਿੰਦਾ ਵੀ ਜੇ ਕੋਈ ਛੋਟੀ ਮੋਟੀ ਗੱਲ ਹੈਗੀ ਹੈ, ਘਰ 'ਚ ਬਹਿ ਕੇ ਸੋਲਡ ਆਊਟ ਕਰ ਲਓ, ਬਸ ਆਹੀ ਮੈਟਰ ਹੈਗਾ।
ਜੀ
ਅਦਰਵਾਈਜ਼ ਤਫਤੀਸ਼ ਚੱਲ ਰਹੀ ਹੈ, ਜੋ ਚੀਜ਼ ਸਾਹਮਣੇ ਆਏਗੀ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ।
ਸਰ, ਇੱਕ ਲੜਾਈ ਵੀ ਕੀਤੀ ਗਈ ਹੈ, ਇੱਟੇ ਪੱਥਰ ਮਾਰੇ ਗਏ ਹੈ ਮਨੀਸ਼ ਵੱਲੋਂ,
ਨਹੀਂ ਨਹੀਂ, ਇੱਟਾਂ ਪੱਥਰ ਨਹੀਂ, ਉਹ ਬਾਰ-ਬਾਰ ਨਾ ਮਤਲਬ ਧਮਕੀ ਦਿੰਦਾ ਕਿ ਮੈਂ ਮਤਲਬ ਮੈਨੂੰ ਘਰੇ ਵਾੜੋ, ਮੇਰੇ ਬੱਚੇ ਬਾਹਰ ਨੇ, ਬਾਹਰ ਸੜਕਾਂ 'ਤੇ ਰੋਲਦੇ ਨੇ। ਉਹਦਾ ਮੈਟਰ ਮੈਨੂੰ ਕਿਸੇ ਤਰੀਕੇ ਨਾਲ ਬਸ ਇਸ ਚੀਜ਼ ਦਾ ਕਲੇਸ਼ ਹੈ ਜੀ।
ਅਸਲ ਕਾਰਨ ਕੀ ਰਿਹਾ?
ਅਸਲ ਕਾਰਨ ਤਾਂ ਘਰੇਲੂ ਕਲੇਸ਼, ਮਾਂ ਤੇ ਜਿਹੜਾ ਇੱਕ ਉਹਨਾਂ ਦਾ ਬੇਟਾ ਦੂਜਾ ਮਹੇਸ਼ ਹੈ, ਉਹ ਵਨ ਸਾਈਡ ਹੈਗੇ ਨੇ।
ਹੂੰ ਹੂੰ
ਤੇ ਉਹ ਜਿਹੜਾ ਮੁੰਡਾ ਜਿਹੜਾ ਦੂਜਾ ਮਨੀਸ਼ ਹੈ, ਉਹ ਕਹਿ ਰਿਹਾ ਬਾਰ-ਬਾਰ ਕਿ ਮੈਂ ਮਕਾਨ ਦੇ ਉੱਪਰ ਜਿਹੜਾ ਬਣਾਉਣ 'ਚ ਪੈਸੇ ਲਾਏ ਨੇ। ਤੇ ਉਹ ਦੇਖੋ ਪਰਿਵਾਰਕ ਮੈਟਰ ਹੈਗਾ। ਮੈਂ ਹੀ ਸਾਡੇ ਪੁਲਿਸ ਦੀ ਵੀ ਇਹੀ ਕੋਸ਼ਿਸ਼ ਹੁੰਦੀ ਕਿ ਘਰੇਲੂ ਮੈਟਰ ਦੇ ਵਿੱਚ ਬੈਠ ਕੇ ਸੋਲਡ ਆਊਟ ਹੋ ਜਾਏ, ਸਭ ਤੋਂ ਵੱਡੀ ਗੱਲ ਹੈ।
ਜੀ,
ਅਦਰਵਾਈਜ਼ ਕੋਈ ਬਾਹਰੀ ਕੋਈ ਗੱਲ ਨਹੀਂ, ਬਾਕੀ ਜੋ ਬਣਦੀ ਕਾਰਵਾਈ ਉਹਦੇ ਅਕੋਰਡਿੰਗ ਅਮਲ
ਕੀ ਲੱਗਦਾ ਕਿ ਦੋਨੋਂ ਪਰਿਵਾਰਾਂ ਨੂੰ, ਦੋਨੋਂ ਭਰਾਵਾਂ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ?
ਹਾਂਜੀ ਹਾਂਜੀ, ਬਰਾਬਰ ਬਰਾਬਰ, ਕੋਈ ਚੱਕਰ ਨਹੀਂ, ਇਹੋ ਜਿਹੀ ਕੋਈ ਨਹੀਂ ਕੀਤਾ ਜਾਏਗਾ, ਜੋ ਬਣਦੀ ਕਾਰਵਾਈ ਉਹੀ ਕੀਤੀ ਜਾਏਗੀ।
ਜੀ ਬਿਲਕੁਲ। ਸੋ ਦੱਸ ਦਈਏ ਇਹ ਸਾਡੇ ਨਾਲ ਏਐਸਆਈ ਰਵਿੰਦਰ ਜੀ ਮੌਜੂਦ ਸੀਗੇ, ਜਿਨ੍ਹਾਂ ਨਾਲ ਜਾਣਕਾਰੀ ਲਿੱਤੀ। ਉਹਨਾਂ ਵੱਲੋਂ ਸਾਫ਼ ਤੌਰ ਤੇ ਇਹ ਗੱਲ ਕਹਿਣਾ ਹੈ ਕਿ ਨਿੱਕੀ ਜੀ ਗੱਲ ਮਗਰ ਦੋਨੋਂ ਭਰਾ ਜਿਹੜੇ ਨੇ ਆਪਸ ਦੇ ਵਿੱਚ ਲੜਾਈ ਕਰ ਬੈਠੇ। ਸੋ ਕਿਤੇ ਨਾ ਕਿਤੇ ਉਹਨਾਂ ਦੇ ਜਿਸ ਰਿਗਾਰਡਿੰਗ ਜੋ ਵੀ ਬਣਦੀ ਕਾਰਵਾਈ ਹੋਊਗੀ ਕੀਤੀ ਜਾਊਗੀ। ਫਿਲਹਾਲ ਕੋਸ਼ਿਸ਼ ਇਹੀ ਹੈ ਕਿ ਪਰਿਵਾਰ ਦਾ ਜਿਹੜਾ ਪਰਿਵਾਰ ਭਰਾ ਜਿਹੜੇ ਨੇ ਆਪਸ ਦੇ ਵਿੱਚ ਦੂਰ ਨਾ ਹੋਣ, ਪਰ ਦੇਖਣਾ ਹੋਵੇਗਾ ਕਿ ਆਉਣ ਵਾਲਾ ਸਮਾਂ ਦੱਸੂਗਾ ਕਿ ਆਖਿਰਕਾਰ ਭਰਾਵਾਂ ਦੇ ਉੱਤੇ ਕਾਰਵਾਈ ਹੁੰਦੀ ਆ ਜਾਂ ਉਹ ਜਿਹੜੇ ਦੋ ਸਗੇ ਭਰਾ ਨੇ ਉਹ ਇਕੱਠੇ ਰਹਿੰਦੇ ਨੇ। ਫਿਲਹਾਲ ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।
ਮਨੀਸ਼ ਜੀ, ਕੀ ਹਾਲ ਹੈ? ਠੀਕ ਹੋ?
ਹਾਂਜੀ ਹਾਂਜੀ।
ਮਨ- ਮਨੀਸ਼ ਜੀ, ਨਿਤਿਨ ਬੋਲ ਰਹਾ ਹੂੰ ਮੈਂ Ludhiana Live ਸੇ ਪੱਤਰਕਾਰ।
ਹਾਂਜੀ ਹਾਂਜੀ ਦੱਸੋ।
ਮਨੀਸ਼ ਜੀ, ਤੁਹਾਡੇ ਪਰਿਵਾਰ ਦੇ ਵਿੱਚ ਕੋਈ ਮੈਟਰ, ਭਰਾ ਨਾਲ ਕੋਈ ਲੜਾਈ ਝਗੜਾ ਹੋਇਆ, ਜਿਸ ਰਿਗਾਰਡਿੰਗ ਅਸੀਂ ਆਏ ਸੀਗੇ। ਤੁਹਾਡੇ ਵਰਜਨ ਲੈਣੇ, ਤੁਹਾਡੇ ਨਾਲ ਵੀ ਜਾਣਕਾਰੀ ਲੈਣੀ, ਆਖਿਰਕਾਰ ਕੀ ਕਾਰਨ ਹੈ ਲੜਾਈ ਦਾ?
ਨਹੀਂ ਭਾਜੀ, ਮੈਂ ਮੀਡੀਆ ਦਾ ਨਹੀਂ ਪਾਉਣਾ ਫੈਮਿਲੀ ਮੈਟਰ।
ਤੁਹਾਡੇ ਭਰਾ ਉਹਨਾਂ ਨੇ ਵਰਜਨ ਦਿੱਤਾ ਵਾ, ਤੁਹਾਡੀ ਮਾਤਾ ਨੇ ਵੀ ਦਿੱਤਾ ਹੈ।
ਕੋਈ ਗੱਲ ਨਹੀਂ ਜੀ, ਦੇਣ ਦਿਓ।
ਅੱਛਾ, ਤੁਹਾਡੇ ਵਰਜਨ ਲੈਣੇ ਬ੍ਰਦਰ, ਦੇਖ ਲਓ ਜੇ ਤੁਸੀਂ ਆਪਣਾ ਪੱਖ ਦੇਣਾ ਚਾਹੁੰਦੇ ਹੋ ਤੇ।
ਨਹੀਂ ਨਹੀਂ ਭਾਜੀ, ਮੈਂ ਦੇਣਾ ਨਹੀਂ ਚਾਹੁੰਦਾ।
ਅੱਛਾ, ਲੜਾਈ ਦਾ ਕੀ ਕਾਰਨ ਹੈ? ਕੁਝ ਵੀ ਨਹੀਂ?
ਹੈਗਾ ਕਾਰਨ ਹੈਗਾ, ਲੇਕਿਨ ਮੈਂ ਦੇਣਾ ਨਹੀਂ ਚਾਹੁੰਦਾ।
ਅੱਛਾ, ਨਹੀਂ ਦੇਣਾ ਚਾਹੁੰਦੇ।
ਨਹੀਂ।
ਚਲੋ ਠੀਕ ਹੈ, thank.